ਤੇ ਵਿੱਚ ਪੇੜ ਮਾਰੇ ਤੂੰ ਤਾਰ ਨਾ।
ਚੁੱਕਾ ਤੇ ਨਹੀਂ ਆ।
ਕਿੱਥੇ ਆ?
ਆ ਕਿੰਨੇ ਸੁੱਟਿਆ ਦੇਲਾ?
ਮੈਂ
ਤੁਸੀਂ ਤੁਸੀਂ ਛੱਡ ਦੋ, ਮੈਂ ਸਾਈਡ ਤੇ ਸੁੱਟਿਆ।
ਸਭ ਚੱਲ ਪੜ।
ਉਹਨੇ ਤੇਰੀ ਚੁੱਕਾ ਲਿਆ, ਉਹਨੇ ਹੁਣ ਭਾਰਾ ਪੱਤਾ ਉਹਦਾ, ਉਹਦੀ ਵਾਰੀ ਆਉਣੀ ਹਲੇ ਟੱਕੂ ਦੀ।
ਬੰਦਾ ਮੁਝੇ ਪਿਆ ਦੇਗਾ, ਲੰਮੀ ਪੂਜਾ ਕਰ ਦੇਗਾ,
ਦੀਦੀ।
ਤੀਜਾ ਤੇਰੀ ਵਾਰੀ ਐ।
ਤੇ ਉਹ ਸਿਖਾਊਂਗਾ, ਵੀਡੀਓ ਫੋਨ ਮੈਂ ਖਾਊਂਗਾ, ਆਪਣਾ ਮੁਝੇ
ਉਹਦੀ ਨੀ ਤੀਜੀ ਤੇਰੀ ਵਾਰੀ ਐ।
ਆ
ਤੂੰ
ਰਵੀ ਜਾ।
ਜਾਊਂਗਾ,
ਸੁੱਟਿਆ ਸੀਗਾ ਤੀਜੀ ਵਾਰ।
ਦੁੱਕੀ ਕਿੰਨੇ ਸੁੱਟੀ ਆ?
ਬੋਲ।
ਆਪਣਾ ਮੁਝੇ ਜਾਊਂਗਾ,
ਦੁੱਕੀ ਮੈਂ ਸੁੱਟੀ ਆ।
ਤੇ ਆ ਲੈ ਫਿਰ ਤੂੰ।
ਸਬਕੋ ਖੂਬ।
ਦੇ ਇਹਨੂੰ
ਜਾਊਂਗਾ।
ਵੈਰੀ ਗੁੱਡ।
ਇਹਨੂੰ ਦੇ ਚੁੱਕਾ ਇੱਕ ਵਾਰੀ।
ਤੇ ਇਹ ਨਹੀਂ ਆ ਕਿ ਬੋਲਦਾ ਨਾ, ਮੈਂ ਉਹਨਾਂ ਕੀ ਪੜਾਉਣਾ ਹੈ, ਮੈਂ ਵਾਵਾ ਕੁੱਖ ਪੜਾਉਣਾ ਹੈ।
ਹਲ। ਪਹਿਲਾਂ ਤੂੰ ਸੁੱਟਿਆ ਮੇਰੇ।
ਕੰਜਿਆ ਕਿਉਂ ਸੁੱਟਿਆ? ਉਹਨੇ ਆਉਣਾ ਸੀ ਟੱਕੂ ਨੇ।
ਮੇਰੀ ਵਾਰੀ ਥੋੜੀ ਆ। ਐਦਾਂ ਤੇਰੇ ਬਾਅਦ ਵੀ ਤੇਰੇ ਰਵੀ ਦੇ ਬਾਅਦ ਇਹਦੀ ਮੇਰੀ ਮੁੜ ਕੇ ਹੈਂਡ ਤੇ।
ਮੈਂ ਪੜਾਉਣਾ ਹੈ। ਚਾਚਾ ਰਹਿਣ ਦੀ, ਐਵੇਂ ਮੇਰੀ ਫੋਟੋ ਵਿੱਚ ਆਉਂਦੀ ਆ।
ਮੈਂ ਤਾਂ ਬਣਾਉਣ ਨਹੀਂ ਦਿਆ।
ਹਾਂ, ਇੱਕ ਦੋ ਤਿੰਨ ਚਾਰ।
ਉਹ ਵੇਖ ਕੇ ਸੁੱਟਣ ਦੇ ਹੁਣ।
ਚਲੋ ਹੁਣ
ਉਧਰੋਂ ਚੁੱਕਾ ਮਿਲ ਜਾਈ।
ਆ ਲੈ।
ਬੋਲੋ ਹੁਣ ਵਨ ਟੂ।
एक दो तीन चार पाँच छः
ਓਹੋ
ਮੈਂ ਇਹ ਬੋਲਣ ਨਾ, ਏ ਬੀ ਸੀ ਬੋਲ, ਚੱਲ ਮਿੰਟੋ ਮਿੰਟ ਬੋਲਣਾ।
one two three four five six seven eight nine ten
ਅੱਛਾ। ਮੇਰਾ ਦੋ
ਫਿਰ ਪੇਟ ਹੈਗੀ ਹੈ ਨਾ? ਹੁਣ ਵੀ ਨਹੀਂ ਲੱਗਦੀ ਰਵੀ ਪੇਟ।
ਚਲੋ ਚੱਪੇ ਵਾਲਿਓ।
ਹੈਗੀ ਆ। ਆ ਗਿਆ ਫਿਰ ਉਹਨਾਂ ਉਹਨਾਂ ਕੋਲ ਨਹੀਂ ਹੋਣੀ ਕੰਜਰਾ ਕੋ।
ਤੇ ਤੂੰ ਐਡਾ ਭਾਰਾ ਕਿਉਂ ਨਹੀਂ ਆ?
ਓਕੇ ਤੂੰ ਕਰ।
ਤੇ ਮੇਰੇ ਕੋਲ ਹੈ ਹੀ ਭਾਰਾ, ਮੈਂ ਕੀ ਕਰਾਂ?
ਮੈਂ ਸਿੱਧੇ ਕਰਦਾ ਵਾਂ, ਤੂੰ ਹਲੇ ਮੇਰੇ ਸਿੱਧੇ ਨਹੀਂ ਆਇਆ। ਜਦੋਂ ਮੈਂ ਸਿੱਧੇ ਕਰਤਾ ਨਾ ਤੈਨੂੰ, ਤੇ ਤੂੰ ਤੈਨੂੰ ਮੈਂ ਏਦਾਂ ਸਿੱਧੇ ਕਰਨਾ ਹੀ ਨਾ, ਜਿੱਦਾਂ ਜਿੱਦਾਂ ਪੰਖੇ ਨਾਲ ਪੰਖੇ ਨਾਲ ਉਡਾ ਦੇਣਾ ਮੈਂ
ਦੇ ਗੋਲਾ ਇੱਥੇ।
ਕਾਤੋਂ ਦਾ ਬੋਲੋ ਆ ਚੱਕੋ।
ਤੈਨੂੰ। ਇਹ ਸੋਚ ਲੈ।
ਆ ਲੈ ਇੱਥੋਂ ਆ ਜਾ ਫੇਰ ਦੁਬਾਰਾ। ਤੈਨੂੰ ਤੇ ਚੁੱਕਾ ਦਵਾ ਕੇ ਛੱਡੂੰ ਤੈਨੂੰ ਮੈਂ। ਲੈ ਦੇ।
ਹਲੇ।
ਆ ਜਾ ਫੇਰ ਇੱਥੇ।
ਚੱਲ ਉਡਾ ਦੁਬਾਰਾ, ਚੱਲ ਹੁਣ।
ਗੋਲਾ ਤੇ ਜੱਕਾ ਸੰਭਾਲ ਕੇ ਬੈਠਾ ਨਾ।
ਦੇ ਦੇ।
ਹਲੇ।
ਅਗਰ ਚੱਜ ਨਾ ਪਾਏ।
ਕੀ ਆ ਤੂੰ ਸੁੱਟਿਆ ਜੱਕਾ? ਆ ਲੈ ਫੜ। ਕਿੰਨਾ ਕੁ ਪਛਾਣ ਖੜੇਗਾ?
ਅੱਧਾ ਨਹੀਂ ਮੈਂ ਕਰਨਾ ਇਹਨੇ ਮੈਂ ਇੱਥੇ। ਚੱਲ ਬੋਲ।
ਨਾਲ ਲਾਲ ਤੂੰ ਕਦੋਂ ਇਹਨੂੰ ਕਿੰਨੇ ਦੇਣਾ?
ਚਿੜੀਆਂ ਨਹੀਂ, ਮੇਰੇ ਕੋਲ ਤੇ ਹੈਗਾ ਵਾ।
ਚਾਚੂ ਨੇ ਚੁੱਕਾ ਲੈ।
ਦਿੱਤੀ ਨਹੀਂ ਇਹਨੇ, ਤੂੰ ਹੀ ਦਿੱਤਾ ਭੈਣ ਚੋਦਾ।
ਕੀ?
ਮੈਂ ਫੜ ਲਈ।
ਮੈਨੂੰ ਭੇਜ ਦਿੱਤੀ ਹੁਣ।
ਤਿੰਨ ਜਾਣੇ।
ਦੱਸਣਾ ਨਹੀਂ ਤੈਨੂੰ
ਮੇਰੀ ਅੱਛੀ ਜਾਊ।
ਹੈਗਾ।
ਮਿਲ।
ਤੂੰ ਹੁਣ ਚਪੇੜਾ ਨਾ ਸੂਤ ਹੋਣਾ ਮੇਰੇ ਤੋਂ।
ਆਇਆ।
ਚੱਲ ਤੇਰੀ ਵਾਰ।
ਅੱਧਾ ਜੇ ਤੂੰ ਮੇਰੇ ਤੋਂ ਆਉਣਾ ਹੀ ਆ।
ਪੱਤੇ ਦੇਣਾ ਹੈਗਾ।
ਬੋਲ ਮਿੰਟ ਮਿੰਟ ਕੀ ਆ।
ਨਹੀਂ।
ਆਇਆ ਆਇਆ ਥੱਲੇ ਆਇਆ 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 ਆਇਆ।
<laughs>
ਥੱਲੇ।
ਓ ਅੱਠੀ।
ਫਤਿਹ ਲੈਣੇ ਆ? ਦੇ ਦੇ ਇਹਨੂੰ।
ਨਾ ਮੈਨੂੰ ਤਾਂ ਮੈਨੂੰ ਤਾਂ
ਇੱਕ ਮਿੰਟ ਠਹਿਰ ਜਾ, ਦੋ ਨੂੰ ਦੇ ਦਿੰਦਾ। ਨਾਲੇ ਤੂੰ ਲੈ ਲਾ, ਤੂੰ ਲੈ ਲਾ।
ਨਾ। ਚਾਹੀਦਾ ਚੁੱਕਾ ਇਹਨੂੰ।
ਮਿੰਟੋ ਮਿੰਟ।